ਹਾਂ ਪੁੱਤਰ ਅਮਰਤ
ਦਾ ਨਾਮ
ਅਮਰਤ ਸਿੰਘ ਕਰ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਲਾ ਪੁੱਤ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ, ਖੁਸ਼ ਰਹੋ।
ਇਹਦੇ ਤੁਹਾਨੂੰ ਅਹ, ਜਿਹੜਾ ਕਣਕ ਆਉਂਦੀ ਉਹ ਮਿਲਦੀ ਨਹੀਂ?
ਹਾਂਜੀ ਹਾਂਜੀ ਵੀਰੇ, ਪਹਿਲਾਂ ਸਾਡੇ ਪ੍ਰੂਫ ਨਹੀਂ ਬਣੇ ਸੀ, ਆਧਾਰ ਕਾਰਡ ਨਹੀਂ ਬਣੇ ਸੀ, ਕਿਉਂਕਿ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਤੇ ਜਦੋਂ ਅਸੀਂ ਆਧਾਰ ਕਾਰਡ ਬਣਾਉਣਾ ਤੇ ਉਹਨਾਂ ਨੇ ਕਹਿਣਾ ਵੀ ਚਲੋ ਫਾਰਮ ਭਰ ਦਿਓ, ਅਸੀਂ ਫਾਰਮ ਭਰ ਕੇ ਆ ਜਾਣਾ ਤੇ ਰਿਜੈਕਟ ਹੋ ਜਾਣੇ ਸਾਡੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਰਿਜੈਕਟ ਹੋ ਜਾਂਦੇ।
ਇੱਥੇ ਪੁੱਤ, ਇੱਥੇ ਖੜਾ।
ਤੁਸੀਂ ਨਾ ਜੀਵਾ ਰਾਈ।
ਗੱਡੀ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ? ਅੱਛਾ, ਇੱਕ ਨਾ ਇੱਕ ਨਾ ਅਹ, ਅੰਮ੍ਰਿਤਪਾਲ ਸਿੰਘ ਦੇ ਨਾ ਫਾਦਰ ਤੇ ਮਦਰ ਦੋਵੇਂ ਆਣਗੇ ਤੇ ਉਹਨਾਂ ਨੂੰ ਨਾ ਪੱਕੀ ਨੌਕਰੀ ਦੋਵਾਂ ਨੂੰ ਦੇਣੀ ਹੈ ਆਪਾਂ, ਜ਼ਰੂਰੀ ਹੈ ਬਹੁਤ। ਹਾਂ, ਨੌਲ ਪਿੰਡ, ਨੌਲ ਪਿੰਡ ਸੈਦੇ ਕੇ ਨੌਲ ਦੇ ਤੁਹਾਡੇ ਕੋਲ ਉਹਨਾਂ ਦੇ ਨਾਲ ਚੇਅਰਮੈਨ ਸਾਹਿਬ ਆਣਗੇ। ਨਹੀਂ ਨਹੀਂ, ਨਾਲ ਆਣਗੇ ਤੇ ਇਹਨਾਂ ਦੀ ਕੱਲ ਤੋਂ ਐਡਜਸਟਮੈਂਟ ਕਰਕੇ ਪੱਕੀ ਨੌਕਰੀ ਜਿਸ ਹਿਸਾਬ ਨਾਲ ਹੋ ਸਕਦੀ ਇਹਨਾਂ ਦੀ ਕਰਾ। ਹਾਂਜੀ, ਠੀਕ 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 ਹੈ।
ਲੋ ਵੀ ਤੁਹਾਡਾ
ਧੰਨਵਾਦ ਵੀਰ ਜੀ। ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਹੋਰ ਭੈਣ ਭਰਾਵਾਂ ਨੂੰ ਕਹੋ ਵੀ ਆਪਣੇ ਪੰਜਾਬ ਦੇ ਵੱਲੇ ਧਿਆਨ ਦਿਓ ਮਾੜਾ ਜਿਹਾ।
ਦੇਖੋ, ਅਹ, ਕੀ ਹੈ ਕਿ ਇਸ ਵੇਲੇ ਜ਼ਰੂਰਤ ਵੀ ਬਹੁਤ ਹੈ।
ਹਾਂਜੀ ਹਾਂਜੀ।
ਜਿੰਨੀ ਦੇਰ ਤੱਕ ਰੋਜ਼ਗਾਰ ਨਹੀਂ ਮਿਲਦਾ, ਇੱਥੇ ਬਾਹਰੋਂ ਇੰਡਸਟਰੀਆਂ ਨਹੀਂ ਲੱਗਦੀਆਂ, ਕਾਰੋਬਾਰ ਨਹੀਂ ਚੱਲਦਾ, ਤਰੱਕੀ ਨਹੀਂ ਹੁੰਦੀ, ਉਨੀ ਦੇਰ ਤੱਕ ਕੁਝ ਨਹੀਂ ਹੋਣਾ।
ਹਾਂਜੀ ਹਾਂਜੀ
ਅਸੀਂ ਵੀ ਇਸ ਗੱਲ ਤੇ ਲੱਗੇ ਹੋਏ ਹਾਂ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਔਰ ਖਾਸ ਤੌਰ ਤੇ ਭੈਣਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਲੱਗੇ ਹੋਏ ਹਾਂ।
ਨਾਮ ਹੈ ਤੁਹਾਡਾ?
ਮੇਰਾ ਨਾਮ ਜਗੀਰ ਸਿੰਘ ਹੈ ਜੀ।
ਕਿੱਥੋਂ ਆਏ ਜੀ?
ਫਿਰੋਜ਼ਪੁਰ ਤੋਂ ਜੀ।
ਤਾਂ ਕਿੱਦਾਂ ਪਹੁੰਚ ਕੀਤੀ ਬੱਚੇ ਦਾ?
ਇਹ ਵੀਡੀਓ ਦੇਖ ਕੇ, ਇੰਸਟਾਗ੍ਰਾਮ ਤੋਂ ਵੀਡੀਓ ਦੇਖੀ ਸੀ ਤੇ ਜਿਹੜੀ ਵੀਡੀਓ ਸੀ ਉਹਦੇ ਵਿੱਚ ਬੱਚਾ ਕਹਿ ਰਿਹਾ ਸੀ ਕਿ ਅਹ, ਘਰ ਆਟਾ ਹੈ ਨਹੀਂ ਤੇ ਰੋਟੀ ਨਹੀਂ ਖਾਧੀ, ਤੇ ਉਹ ਵੀਡੀਓ ਦਿਲ ਨੂੰ ਛੂਹ ਗਈ। ਉਹ ਦੇਖ ਕੇ ਅਸੀਂ ਇਹਨਾਂ ਦੀ ਮਦਦ ਕਰਨ ਲਈ ਜੋ ਵੀ ਮਤਲਬ ਹੈ ਕਿ ਬੱਚੇ ਦੀ ਥੋੜ੍ਹੀ ਜਿਹੀ ਹੈਲਪ ਕਰਨ ਆਏ ਹਾਂ ਅਸੀਂ, ਤਾਂ ਕਿ ਬੱਚੇ ਦਾ ਫਿਊਚਰ ਥੋੜ੍ਹਾ ਵਧੀਆ ਹੋ ਸਕੇ।
ਇਦਾਂ ਦੀ ਵੀਡੀਓ ਦੇਖ ਕੇ ਮਨ ਦੇ ਵਿੱਚ ਕੀ ਆਉਂਦਾ ਭਾਜੀ ਤੁਹਾਨੂੰ?
ਮਨ 'ਚ ਇਹੀ ਆਉਂਦਾ ਕਿ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਬੱਚੇ ਆ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦੀ, ਤੇ ਜਿੱਦਾਂ ਇਹਨਾਂ ਦੇ ਟੀਚਰ ਨੇ ਵੀਡੀਓ ਬਣਾਈ ਸੀ, ਇੱਦਾਂ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ। ਜਿੱਦਾਂ ਵੀ ਕੋਈ ਬੱਚਾ ਆਪਾਂ ਨੂੰ ਦਿਖੇ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਆਪਾਂ ਨੂੰ ਵਾਇਰਲ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਪਤਾ ਲੱਗ ਸਕੇ ਕਿੱਥੇ ਕੁ- ਕਿੰਨੇ ਕੁ ਆਪਣੇ ਅਹ, ਬੱਚੇ ਗਰੀਬੀ ਦੇ ਵਿੱਚ ਘਿਰੇ ਹੋਏ ਆ, ਜੋ ਕਿ ਮਤਲਬ ਪੜ੍ਹ ਨਹੀਂ ਸਕਦੇ, ਆਪਣੇ ਰੋਟੀ ਅਹ, ਰੋਟੀ ਖਾਣ ਲਈ ਆਟਾ ਨਹੀਂ ਹੈ ਜਿਨ੍ਹਾਂ ਕੋਲੇ, ਤੇ ਬਸ ਇਹਨਾਂ ਦੀ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ।
ਭਾਜੀ, ਇੱਕ ਤੁਹਾਨੂੰ ਬਾਰਡਰ ਏਰੀਏ ਦੇ ਇਸ ਇਸ ਪੰਜਾਬ ਦੇ ਇਸ ਇਲਾਕੇ ਦੇ ਹਾਲਤ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਕਈ ਸੱਜਣ ਕਹਿ ਰਹੇ ਆ ਵੀ ਇੰਨਾ ਮਾੜਾ ਹਾਲ ਨਹੀਂ ਹੋ ਸਕਦਾ। ਕੀ ਤੁਹਾਨੂੰ ਲੱਗਦਾ ਵੀ ਵਾਕਈ ਆ ਬੈਲਟ ਦਾ ਬਹੁਤ ਬੁਰਾ ਹਾਲ ਹੈ ਤੇ ਇਹੋ ਜਿਹੇ ਕਈ ਪਰਿਵਾਰ ਹੈ?
ਕਿ ਮੈਂ
ਹਾਂਜੀ ਹਾਂਜੀ ਅਸੀਂ ਬਾਰਡਰ ਏਰੀਆ ਤੋਂ ਬਿਲੋਂਗ ਕਰਦੇ ਹਾਂ, ਸਾਹੀ ਮਤਲਬ ਇਹ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹਾਂ, ਤੇ ਇੱਥੇ ਮਤਲਬ ਇਹ ਬਹੁਤ ਸਾਰੇ ਲੋਕ ਆ ਬਾਰਡਰ ਬੈਲਟ ਦੇ ਵਿੱਚ। ਕੁਝ ਪਿੰਡ ਐਦਾਂ ਦੇ ਜਿਨ੍ਹਾਂ ਦੇ ਕੱਚੇ ਘਰ ਆ, ਬਿਲਕੁਲ ਕੱਚੇ, ਕੱਚੀ ਮਿੱਟੀ ਦੇ ਘਰ ਬਣੇ ਆ, ਤੇ ਹਾਲੇ ਤੱਕ ਵੀ ਉਹ ਅਹ, ਮਤਲਬ ਹੈ ਕਿ ਸ਼ਹਿਰ ਤੋਂ ਬਹੁਤ ਜ਼ਿਆਦਾ ਬੈਕਵਰਡ ਆ, ਬਹੁਤ ਪਿਛੜੇ ਹੋਏ ਆ। ਉਹਨਾਂ ਨੇ ਆਪਾਂ ਨੂੰ ਪਿੰਡ ਅਹ, ਪਿੰਡਾਂ ਦੇ ਵਿੱਚ ਜਾ ਕੇ ਦੇਖਣਾ ਚਾਹੀਦਾ ਤੇ ਉਹਨਾਂ ਦੀ ਸਰਕਾਰਾਂ ਨੂੰ ਵੀ ਸਹਾਇਤਾ ਕਰਨੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਦਾਂ ਇੱਦਾਂ ਦੇ ਬੱਚੇ ਆ ਜਿਨ੍ਹਾਂ ਕੋਲੇ ਮਤਲਬ ਪੜ੍ਹਨ ਲਈ ਅਹ, ਪੜ੍ਹਾਈ ਲਈ ਪੈਸੇ ਨਹੀਂ ਹੈ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ।
ਵੱਖਰੀ ਸਹਾਇਤਾ ਮਿਲਣੀ ਚਾਹੀਦੀ ਹੈ ਬਾਰਡਰ ਏਰੀਏ ਨੂੰ।
ਬਿਲਕੁਲ ਜੀ ਬਿਲਕੁਲ, ਬਾਰਡਰ ਏਰੀਆ ਨੂੰ ਅਲੱਗਾ ਕੋਈ ਸਹਾਇਤਾ ਮਿਲਣੀ ਚਾਹੀਦੀ ਹੈ। ਅਹ, ਚਲੋ ਇਹ ਦਾਲ ਆਟਾ ਸਕੀਮ ਤਾਂ ਸੀਗੀ ਪਹਿਲਾਂ, ਪਰ ਉਹ ਵੀ ਕਈ ਲੋਕ ਅਹ, ਉਸ ਤੋਂ ਵੀ ਵਾਂਝੇ ਆ। ਪ੍ਰੋਪਰ ਮਤਲਬ ਉੱਪਰੋਂ ਆਉਂਦਾ ਹੈ, ਪਰ ਉੱਪਰੋਂ ਪੈਸਾ ਆਉਂਦੇ ਆਉਂਦੇ ਤੱਕ ਮਤਲਬ ਇਹਨਾਂ ਲੋਕਾਂ ਤੱਕ ਨਹੀਂ ਪਹੁੰਚਦਾ। ਇਹ ਪਹੁੰਚਣਾ ਚਾਹੀਦਾ ਹੈ। ਸੋ।